ਖਬਰ ਲੈਂਦੇ ਹਾਂ ਮਾਛੀਵਾੜਾ ਤੋਂ, ਜਿੱਥੇ ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਨਾਨੋਵਾਲ ਮੰਡ ਦਾ ਨੌਜਵਾਨ ਮਨਜਿੰਦਰ ਸਿੰਘ ਦੀ ਦਰਿਆ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਅਤੇ ਪਰਿਵਾਰ ਨੇ ਆਪਣੇ ਪੁੱਤਰ ਦਾ ਕਤਲ ਹੋਣ ਦਾ ਦੋਸ਼ ਲਗਾ ਕੇ ਜਾਂਚ ਦੀ ਮੰਗ ਕਰ ਦਿੱਤੀ ਹੈ। ਜਾਣਕਾਰੀ ਦੇ ਮੁਤਾਬਿਕ ਮਨਜਿੰਦਰ ਸਿੰਘ ਆਪਣੇ ਦੋਸਤਾਂ ਨਾਲ ਨੇੜੇ ਦੇ ਵਗਦੇ ਸਤਲੁਜ ਦਰਿਆ ਕਿਨਾਰੇ ਸ਼ਾਮ ਨੂੰ ਜਨਮ ਦਿਨ ਪਾਰਟੀ ਮਨਾਉਣ ਗਿਆ ਸੀ। ਦੋਸਤਾਂ ਨੇ ਘਰ ਆ ਕੇ ਪਰਿਵਾਰ ਨੂੰ ਸੂਚਿਤ ਕੀਤਾ ਕਿ ਉਹ ਦਰਿਆ ਵਿੱਚ ਡੁੱਬ ਗਿਆ ਅਤੇ ਅਗਲੇ ਦਿਨ ਹੀ ਗੋਤਾਖੋਰਾਂ ਉਸ ਦੀ ਲਾਸ਼ ਨੂੰ ਦਰਿਆ ਵਿੱਚੋਂ ਬਰਾਮਦ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਸਤਲੁਜ ਦਰਿਆ ਕਿਨਾਰੇ ਵਸਦਾ ਪਿੰਡ ਥਾਣਾ ਬਲਾਚੌਰ ਅਧੀਨ ਪੈਂਦਾ ਹੈ, ਜਿਸ ਦੇ ਸੰਬੰਧੀ ਪੁਲਿਸ ਨੇ ਆ ਕੇ ਲਾਸ਼ ਨੂੰ ਕਬਜ਼ੇ ਲੈ ਕੇ ਪੋਸਟਮਾਰਟਮ ਲਈ ਭਿਜਵਾ ਦਿੱਤਾ। ਉੱਥੇ ਹੀ ਅੱਜ ਮ੍ਰਿਤਕ ਨੌਜਵਾਨ ਦਾਦਾ ਦੇ ਪਿਤਾ ਨੇ ਜ਼ਿਲ੍ਹਾ ਰੂਪਨਗਰ ਦੇ ਐਸਐਸਪੀ ਨੂੰ ਮਿਲੇ, ਜਿਨ੍ਹਾਂ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਹੈ ਕਿ ਉਹਨਾਂ ਦੇ ਪੁੱਤਰ ਨੂੰ ਸਤਲੁਜ ਦਰਿਆ ਵਿੱਚ ਧੱਕਾ ਮਾਰ ਕੇ ਕਤਲ ਕੀਤਾ ਗਿਆ ਹੈ, ਜਿਸ ਦੀ ਗੰਭੀਰਤਾ ਨਾਲ ਜਾਂਚ ਕਰਕੇ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰਿਵਾਰਕ ਮੈਂਬਰਾਂ ਨੇ ਵੀ ਦੋਸ਼ ਲਗਾਇਆ ਕਿ ਉਹਨਾਂ ਦੇ ਉੱਪਰ ਫੈਸਲੇ ਦੀ ਦਬਾਅ ਪਾਇਆ ਜਾ ਰਿਹਾ ਹੈ। ਪਰਿਵਾਰ ਨੇ ਪੁਲਿਸ ਦੇ ਉੱਚ ਅਧਿਕਾਰੀ ਤੋਂ ਇਨਸਾਫ ਦੀ ਮੰਗ ਕਰਦੇ ਕਿਹਾ ਕਿ ਇਹ ਹਾਦਸਾ ਨਹੀਂ, ਸ਼ਰੇਆਮ ਕਤਲ ਹੈ, ਜਿਸ ਦੀ ਜਾਂਚ ਕਰਕੇ ਦੋਸ਼ੀਆਂ ਨੂੰ ਜਲਦੀ ਤੋਂ ਸਜ਼ਾ ਦਿੱਤੀ ਜਾਵੇ। ਤੁਸੀਂ ਆਪ ਹੀ ਦੇਖੋ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ।
ਭਾਜੀ, ਇੱਥੇ ਕੀ ਗੱਲ ਹੋਈ ਹੈ ਦਰਿਆ ਦੇ ਵਿੱਚ? ਕਿੱਥੇ ਦਾ ਸੀ ਮੁੰਡਾ ਜਿਹੜਾ ਡੁੱਬਿਆ ਜੀ?
ਇਹ ਨਾਨੋਵਾਲ ਦੇ ਜੀ।
ਇਹ ਨਾਨੋਵਾਲ ਕਿਹੜੇ ਅ, ਅ, ਪੈਂਦਾ, ਥਾਣੇ ਕਿਹੜੇ ਚ ਪੈਂਦਾ?
ਇਹ ਨਵੇਂ ਸ਼ਹਿਰ 'ਚ ਪੈਂਦਾ ਜੀ, ਬ- ਬਲਾਚੌਰ ਥਾਣਾ ਜੀ।
ਠੀਕ ਹੈ। ਅੱਛਾ, ਇਹ ਜਿਹੜਾ ਮੁੰਡਾ ਕਿੰਨੀ ਕੁ ਉਮਰ ਦਾ ਸੀਗਾ ਜੀ?
ਇਹ ਹੈਗਾ ਜੀ ਤੇਈ ਸਮ ਤੇਈ ਲੱਗੇ ਜੀ, ਬਾਈ ਸੇ ਤੇਈ।
ਅੱਛਾ, ਇਹਦਾ ਨਾਂ ਨੂੰ ਪਤਾ ਜੀ ਕੁਛ?
ਇਹਦਾ ਨਾਮ ਕਿਆ ਨਾਮ ਦੱਸਿਆ ਜੀ ਇਹਦਾ? ਮਿੰਟੂ, ਮਿੰਟੂ ਜੀ।
ਠੀਕ ਹੈ।
ਹਾਂਜੀ।
ਇਹ ਇੱਥੇ ਬੈਠੇ ਸੀ ਕਿ ਵੈਸੇ ਕਿ ਕਿਵੇਂ ਹੋਇਆ, ਕਿਵੇਂ ਪਤਾ ਲੱਗਿਆ ਇਹ?
ਇਹ ਮੁੰਡੇ ਦੀ ਕਿਹੜਾ ਨਾਲ ਸੀ, ਉਹ ਕਹਿੰਦਾ ਉਹਦਾ ਜਨਮ ਦਿਨ ਸੀ ਜੀ। ਇਹ ਬਲਾਚੌਰੋਂ ਆਏ ਦੀ ਗੱਲ, ਕੰਮ ਕੁੰਮ ਗਏ ਗਏ- ਗਏ ਹੋਣੇ ਕੋਈ।
ਅੱਛਾ, ਠੀਕ ਹੈ।
ਤੇ ਉਰੇ ਜੋ ਕਹਿੰਦੇ ਜਨਮ ਦਿਨ ਆ, ਇੱਥੇ ਖਾਂਦੇ ਪੀਂਦੇ ਸੀ ਬਸ।
ਠੀਕ ਹੈ ਜੀ।
ਹਾਂ ਜੀ।
ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਹਰਦੀਪ ਕੌਰ ਹੈ।
ਅਹ ਕੀ ਗੱਲਬਾਤ ਹੋਈ ਤੁਹਾਡੇ ਬੇਟੇ
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਘਰੋਂ ਸੱਦ ਕੇ ਲਿਜਾ ਕੇ ਮਾਰਿਆ ਜੀ। ਕਹਿੰਦੇ ਜਨਮ ਦਿਨ ਹੈ, ਜਨਮ ਦਿਨ ਦੀ ਪਾਰਟੀ ਕਰਨੀ ਹੈ ਜੀ।
ਨਾਲ? ਅਹ ਕੌਣ ਲੈ ਕੇ ਗਏ ਸੀ ਤੁਹਾਡੇ ਬੇਟੇ ਨੂੰ?
ਉਹਦੇ ਦੋਸਤ ਲੈ ਕੇ ਗਏ ਸੀ ਜੀ।
ਕੀ ਕਹਿ ਕੇ ਲੈ ਗਏ ਸੀ ਵੀ ਕਿੱਥੇ ਗਏ ਸੀ?
ਦਰਿਆ ਤੇ ਜੀ। ਉਹ ਕਹਿੰਦੇ ਜੀ ਪਾਰਟੀ ਕਰਨੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੇਟੇ ਨੂੰ ਦਰਿਆ 'ਚ ਇਹਨਾਂ ਨੇ?
ਜੀ ਉਹ ਫੋਨ ਕਰਦੇ ਸੀ, ਫੋਨ ਚੱਕਦੇ ਨਹੀਂ ਸੀ ਹੈਗੇ ਜੀ। ਮੁੰਡਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਤੁਹਾਡੇ ਬੇਟੇ ਨੇ ਛਾਲ ਮਾਰਤੀ ਦਰਿਆ 'ਚ।
ਅਹ ਕਿੰਨੇ ਟਾਈਮ ਬਾਅਦ ਉਹ ਤੁਹਾਡੇ ਬੱਚੇ ਦੀ ਲਾਸ਼ ਦਰਿਆ 'ਚ ਕੱਢੀ ਗਈ?
ਤਕਰੀਬਨ ਗਿਆਰਾਂ ਬਾਰਾਂ ਵਜੇ ਕੱਢੀ ਗਈ ਜੀ।
ਤੁਹਾਡੀ ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ ਜੀ ਵੀ ਸਾਨੂੰ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਇਨਸਾਫ ਚਾਹੀਦਾ ਜੀ, ਉਹਨਾਂ ਦਾ ਪਰਚਾ ਕੱਟਿਆ ਜਾਵੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਿੱਤਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਨਾਨੋਵਾਲ ਮੰਡ ਹੈ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ?
ਮੇਰੇ ਬੇਟੇ ਨੂੰ ਇਹਨਾਂ ਘਰੋਂ ਲਿਜਾ ਕੇ ਦਰਿਆ 'ਚ ਧੱਕਾ ਦੇ ਕੇ ਮਾਰਤਾ ਜੀ।
ਅਹ ਕਿਹਦੇ ਕੌਣ ਲੈ ਕੇ ਗਏ ਸੀ ਤੁਹਾਡੇ ਬੇਟੇ ਨੂੰ?
ਮੇਰੇ ਬੇਟੇ ਨੂੰ ਗੁਰਵਿੰਦਰ ਸਿੰਘ ਗਿੱਧਾ ਤੇ ਅਮਨਪ੍ਰੀਤ ਸਿੰਘ ਜੀ।
ਅਹ ਕੀ ਕੀ ਕਹਿ ਕੇ ਲੈ ਕੇ ਗਏ ਸੀ ਤੁਹਾਡੇ ਬੱਚੇ ਨੂੰ?
ਵੀ ਮੇਰਾ ਜਨਮ ਦਿਨ ਆ, ਵੀ ਆਪਾਂ ਪਾਰਟੀ ਕਰਨੀ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਧੱਕਾ ਮਾਰਤਾ ਇਹਨਾਂ ਦਰਿਆ 'ਚ?
ਅਸੀਂ ਫੋਨ ਕਰਦੇ ਸੀ, ਮਿੰ- ਮਨਜਿੰਦਰ ਸਿੰਘ ਮਿੰਟੂ ਫੋਨ ਨਹੀਂ ਸੀ ਚੱਕਦਾ ਜੀ। ਬਾਅਦ ਚ ਇਹਨਾਂ ਫੋਨ ਚੱਕਿਆ ਜੀ ਮੁੰਡਿਆਂ ਨੇ, ਇਹ ਕਹਿੰਦੇ ਉਹ ਦਰਿਆ 'ਚ ਛਾਲ ਮਾਰ ਗਿਆ ਜੀ।
ਅਹ ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਦੀ ਉਮਰ ਤੇਈ ਸਾਲ ਹੈ ਜੀ।
ਕੀ ਕਰਦਾ ਸੀ ਤੁਹਾਡਾ ਬੇਟਾ?
ਖੇਤੀਬਾੜੀ ਕਰਦਾ ਜੀ।
ਅਹ ਕੀ ਮੰਗ ਕੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ, ਉਹਨਾਂ ਦਾ ਪਰਚਾ ਹੋਵੇ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ।
ਮੇਰੇ ਭਰਾ ਨੂੰ ਘਰੋਂ ਸੱਦ ਕੇ ਲੈ ਗਏ ਵੀ ਬਰਥਡੇ ਮਨਾਉਣਾ ਹੈ। ਉੱਥੇ ਜਾ ਕੇ ਉਹਨੂੰ ਕੁਝ ਪਿਆ ਕੇ ਖਵਾ ਕੇ ਦਰਿਆ 'ਚ ਸਿੱਟਤਾ, ਮਾਰਤਾ। ਤਿੰਨ ਸਾਲ ਦੀ ਕਮਾਈ ਪਹਿਲਾਂ ਕੁੜੀ ਖਾਂਦੀ ਰਹੀ, ਫਿਰ ਉਹਨੂੰ ਹੁਣ ਮਾਰ ਦਿੱਤਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਭਰਾ ਨੂੰ ਅਹ, ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਜੀ?
ਜਦੋਂ ਫੋਨ ਕੀਤਾ, ਜਦੋਂ ਘਰ ਨਹੀਂ ਆਉਂਦਾ ਸੀ, ਫਿਰ
ਤੁ-
ਛੇ ਵਜੇ ਫੋਨ ਆਇਆ ਸਾਨੂੰ।
ਫੋਨ ਕੀਤਾ ਉਹਨਾਂ ਨੇ।
ਪਹਿਲਾਂ ਘਰੇ ਨਹੀਂ ਆਇਆ, ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ।
ਅਹ, ਭਰਾ ਤੁਹਾਡਾ ਤੁਹਾਡੇ ਤੋਂ ਛੋਟਾ ਸੀ ਕਿ ਤੁਹਾਡੇ ਤੋਂ ਵੱਡਾ ਸੀ?
ਮੇਰੇ ਤੋਂ ਛੋਟਾ ਸੀ।
ਅਹ, ਪੜ੍ਹਦਾ ਸੀ ਕਿ?
ਖੇਤੀਬਾੜੀ ਕਰਦਾ ਸੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਇਹ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ, ਜਿਹਨੇ ਵੀ ਉਹਨੂੰ ਮਾਰਿਆ ਉਹਨਾਂ ਤੇ ਕਾਰਵਾਈ ਹੋਵੇ।
ਜਵਾਕ ਸੀਗਾ ਮੇਰਾ ਭਰਾ ਵੱਡੇ ਸੀ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਗੁਰਮੁਖ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਨਾਨੋਵਾਲ ਮਹੰਤ ਜੀ।
ਕੀ ਗੱਲਬਾਤ ਹੋਈ ਹੈ ਬਾਪੂ ਜੀ?
ਪੰਜ ਤਰੀਕ ਨੂੰ ਜੀ ਸ਼ਾਮ ਦੇ ਸਾਢੇ ਛੇ ਵਜੇ ਬੱਚੇ ਨੂੰ ਘਰੋਂ ਬੈਠੇ ਨੂੰ ਸੱਦ ਕੇ ਲਗਾਏ ਵੀ ਬਰਥ ਪਾਰਟੀ ਆ, ਜਨਮ ਦਿਨ ਆ। ਦਰਿਆ ਤੇ ਲੈ ਗਏ ਜੀ। ਦਰਿਆ ਤੇ ਜਾ ਕੇ ਉੱਥੇ ਇਹਨਾਂ ਨੇ ਜੋ ਨਸ਼ਾ ਪਾਣੀ ਕੀਤਾ, ਡਰਿੰਕ ਕੀਤੀ, ਕੋਈ ਕੀਤਾ ਜੀ। ਉਦੋਂ ਬਾਅਦ ਇਹਨਾਂ ਨੇ ਬੱਚੇ ਨੂੰ ਧੱਕਾ ਦੇ ਕੇ ਦਰਿਆ 'ਚ ਸੁੱਟਤਾ ਜੀ। ਇਹ ਦੋ ਦੋ ਦੋਸਤ ਸੀ ਜੀ ਬੱਚੇ ਦੇ।
ਕਿੰਨੀ ਤਰੀਕ ਨੂੰ ਕਿੰਨੇ ਵਜੇ ਲੈ ਗਏ ਸੀ ਤੁਹਾਡੇ ਬੇਟੇ?
ਪੰਜ ਤਰੀਕ ਨੂੰ ਪੰਜ ਚਾਰ ਪੱਚੀ ਨੂੰ ਸ਼ਾਮ ਦੇ ਸਾਢੇ ਕੁ ਛੇ ਵਜੇ।
ਕੀ ਕਹਿ ਕਹਿ ਕੇ ਲੈ ਗਏ ਸੀ?
ਬਈ ਅਮਨ ਅ- ਅਮਨਪ੍ਰੀਤ ਦਾ ਜਨਮ ਦਿਨ ਆ, ਵੀ ਪਾਰਟੀ ਕਰਨੀ ਆ।
ਅਹ, ਤੁਹਾਡੇ ਪੋਤੇ ਦੀ ਕਿੰਨੀ ਉਮਰ ਸੀ, ਕੀ ਕਰਦਾ ਸੀ?
ਉਹ ਖੇਤੀਬਾੜੀ ਕਰਦਾ ਜੀ ਤੇ ਉਹਦੀ ਉਮਰ ਤੇਈ ਸਾਲ ਆ ਜੀ, ਮਨਜਿੰਦਰ ਸਿੰਘ ਮਿ- ਮਿੰਟੂ ਦੀ।
ਪਹਿਲੋਂ ਵੀ ਕੋਈ ਲਾਗ ਡਾਟ ਸੀ, ਹੈ ਸੀ ਉਹਨਾਂ ਨਾਲ ਉਹਨਾਂ ਦੀ?
ਪਹਿਲੋਂ ਜੀ ਦੂਜਾ ਗੁਰਵਿੰਦਰ ਸਿੰਘ ਨੇ ਉਹਨੂੰ ਇੱਕ ਦਿਨ ਕੁੱਟਿਆ ਜੀ ਫੜ ਕੇ, ਜੋ ਸਾਨੂੰ ਪਤਾ ਨਹੀਂ ਲੱਗਾ। ਤੇ ਉਦੋਂ ਬਾਅਦ ਮਨਜਿੰਦਰ ਸਿੰਘ ਬੁਲਟ ਮੋਟਰਸਾਈਕਲ ਤੇ ਜਾ ਰਿਹਾ ਸੀ, ਉਹਦੇ 'ਚ ਇਹਨਾਂ ਨੇ ਪਿੱਛੋਂ ਗੱਡੀ ਮਾਰੀ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਦਰਿਆ ਦੇ ਵਿੱਚ ਧੱਕਾ ਦਿੱਤਾ ਗਿਆ?
ਬਸ ਹੈ ਜੀ ਉੱਥੇ ਇਹ ਤਿੰਨ ਜਣੇ ਪਾਰਟੀ ਕਰ ਰਹੇ ਸੀ ਜੀ।
ਮੌਕੇ ਤੇ ਫੜੇ ਗਏ?
ਹਾਂਜੀ, ਮੌਕੇ ਤੇ ਫੜੇ ਗਏ ਆ ਜੀ। ਜਦ ਅਸੀਂ
ਲਾਸ਼ ਕਿਸ ਤਰ੍ਹਾਂ ਬੱਚੇ ਦੀ ਦਰਿਆ 'ਚ ਕੱਢੀ ਗਈ?
ਪਹਿਲੋਂ ਜੀ ਦੂਜਾ ਪੰਜ ਦਿਨ ਪੰਜ ਤਰੀਕ ਨੂੰ ਅਸੀਂ ਰਾਤ ਦੇ ਦਸ ਵਜੇ ਤੱਕ ਮੁੰਡੇ ਪਿੰਡ ਦੇ ਟੁੱਬੀਆਂ ਮਾਰ ਕੇ ਦੂਜਾ ਲੱਭਦੇ ਰਹੇ, ਨਹੀਂ ਲੱਭੀ ਜੀ। ਤੇ ਸ਼ਾਮ ਨੂੰ ਫਿਰ ਅਸੀਂ ਪਹਿਰਾ ਦਿੱਤਾ ਜੀ ਦਰਿਆ ਦੇ। ਸਵੇਰੇ ਅਸੀਂ ਦੂਜਾ ਗੋਤਾਖੋਰ ਮੰਗਾਏ ਉੱਥੋਂ ਨੰਗਲ ਤੋਂ, ਰੋਪੜ ਤੋਂ। ਉਹਨਾਂ ਨੇ ਆ ਕੇ ਗਿਆਰਾਂ ਕੁ ਵਜੇ ਦੇ ਕਰੀਬ ਤੱਕ ਉਹਨਾਂ ਦਰਿਆ ਚੋਂ ਬੱਚਾ ਕੱਢਿਆ ਜੀ।
ਅਹ, ਕੋਈ ਪ੍ਰਸ਼ਾਸਨ ਵੱਲੋਂ ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਕੋਈ ਸੂਚਿਤ ਕੀਤਾ ਗਿਆ ਸੀ?
ਹਾਂਜੀ, ਕੀਤਾ ਜੀ। ਅਸੀਂ ਪ੍ਰਸ਼ਾਸਨ ਬਲਾਚੌਰ ਨੂੰ ਕੀਤਾ ਸੂਚਿਤ। ਉੱਥੋਂ ਮੈਡਮ ਸਾਹਿਬ ਆਏ ਜੀ। ਪਹਿਲਾਂ ਤਾਂ ਆਉਂਦੇ ਹੀ ਉਹ ਸਾਡੇ ਬੱਚੇ ਉੱਥੇ ਕੋਈ ਗੱਲ ਕਰ ਰਹੇ ਸੀ, ਆਂਦੀ ਮੈਂ ਤੁਹਾਡੇ ਤੇ ਪਰਚਾ ਦੇ ਦੇਣਾ।
ਅਸੀਂ ਆ ਵੀ ਜਾਂ ਸਾਨੂੰ ਦੁੱਖ ਆ, ਬੱਚੇ ਬੋਲਦੇ ਆ ਤੇ ਤੂੰ ਪਰਚਾ ਕਿਵੇਂ? ਆਂਦੀ ਮੇਰੇ ਕੋਲ ਪਾਵਰ ਆ, ਮੈਂ ਪਰਚਾ ਦਿਆਂਗੀ। ਉਦੋਂ ਬਾਅਦ ਜੀ ਰਾਤ ਨੂੰ ਬਾਰਾਂ ਕੁ ਵਜੇ ਦੇ ਕਰੀਬ, ਗਿਆਰਾਂ ਵਜੇ ਗਿਆਰਾਂ ਵਜੇ ਦੇ ਕਰੀਬ ਉਹਨਾਂ ਦੋ ਮੁਲਜ਼ਮਾਂ ਨੂੰ ਫੜ ਕੇ ਲੈ ਗਏ ਜੀ, ਅਰੈਸਟ ਕਰਕੇ, ਜੋ ਕਿ ਦੋ ਰਾਤਾਂ ਉੱਥੇ ਥਾਣੇ 'ਚ ਰਹੇ ਜੀ। ਤੀਜੀ ਰਾਤ ਉਹਨਾਂ ਨੇ ਉਹਨਾਂ ਨੂੰ ਛੱਡਤਾ ਜੀ।
ਅ, ਬੱਚੇ ਦਾ, ਤੁਹਾਡੇ ਪੋਤੇ ਦਾ ਸੰਸਕਾਰ ਕਰਤਾ ਜੀ?
ਨਹੀਂ ਜੀ, ਨਹੀਂ ਕੀਤਾ ਜੀ, ਉੱਥੇ ਹੀ ਮੋਰਚਰੀ 'ਚ ਪਈ ਹੈ ਜੀ।
ਕਿੱਥੇ ਰੱਖਿਆ ਗਿਆ ਜੀ?
ਬਲਾਚੌਰ ਜੀ।
ਅ, ਬੱਚੇ ਦਾ ਪੋਸਟਮਾਰਟਮ ਕਰਾਤਾ ਜੀ?
ਨਹੀਂ ਜੀ, ਕਰਾਤਾ। ਉਹ ਜ਼ਿਆਦਾ ਉਹਨਾਂ ਬੰਦੇ ਬੰਦੇ ਛੱਡਤੇ ਜੀ। ਉਹ ਜਿੰਨਾ ਚਿਰ ਪਰਚਾ ਨਹੀਂ ਕਰਦੇ, ਓਨਾ ਚਿਰ ਅਸੀਂ ਉਹ ਰੱਖਿਆ ਆ ਜੀ।
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਹੈ ਜੀ ਤੁਹਾਡੀ?
ਪ੍ਰਸ਼ਾਸਨ ਸਾਨੂੰ ਇਹੀ ਦਬਾਅ ਪਾ ਰਿਹਾ ਜੀ, ਰਾਜੀਨਾਮਾ ਕਰੋ, ਐਸਐਚਓ ਵੀ ਤੇ ਡਿਪਟੀ ਵੀ, ਡਿਪਟੀ ਸਾਹਿਬ ਵੀ, ਵੀ ਤੁਸੀਂ ਤੁਹਾਡਾ ਤਾਂ ਬੱਚਾ ਮਰ ਗਿਆ, ਬਈ ਦੂਜੇ ਦੋ ਬੱਚੇ ਜਿਨ੍ਹਾਂ ਨਾਲ ਤੁਸੀਂ ਨਾਂ ਲੈਂਦੇ, ਬਈ ਉਹਨਾਂ ਦੀ ਲਾਈਫ ਖਰਾਬ ਨਾ ਹੋਵੇ, ਬਈ ਉਹਨਾਂ ਨੂੰ ਤੁਸੀਂ ਰਾਜੀਨਾਮਾ ਕਰ ਲਓ।
ਅ, ਤੁਸੀਂ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨਾ ਹੈ ਜੀ ਵੀ ਉਹਨਾਂ ਦੇ ਕਰੜੀ ਤੇ ਕਰੜੀ ਕਾਰਵਾਈ ਕੀਤੀ ਜਾਵੇ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਕੁਲਵੀਰ ਕੌਰ, ਨਾਨੋਵਾਲ ਮੰਡ।
ਕਿਹੜਾ ਪਿੰਡ ਹੈ ਜੀ? ਅ, ਕੀ ਗੱਲਬਾਤ ਹੋਈ ਹੈ ਬੱਚੇ ਨਾਲ?
ਕੁਛ ਨਹੀਂ ਜੀ, ਚੰਗਾ ਭਲਾ ਬੱਚਾ ਸਾਡਾ, ਹੋਣਹਾਰ, ਨਾ ਕੋਈ ਨਸ਼ਾ ਪੱਤਾ ਸੀ ਉਹਨੂੰ। ਆੜੀ ਆ, ਉਹਦੇ ਦੋ ਮੁੰਡੇ ਆ, ਦੋਸਤ ਆ। ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ, ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਛ ਸੀ। ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ, ਉਹਦੀ ਭੈਣ ਨਾਲ, ਮੁੰਡੇ ਜਿਨ੍ਹਾਂ ਨੇ ਮਾਰਿਆ ਉਹਦੀ ਭੈਣ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਪਹਿਲਾਂ ਸਾਰੇ ਦਿਨ ਬਲਾਚੌਰ ਰਹੇ ਆ ਦੋਵੇਂ ਮੁੰਡੇ। ਫਿਰ ਜਿਹੜਾ ਮੁੰਡੇ ਨੇ ਸੱਦਿਆ ਉਹਨੂੰ ਉੱਥੇ, ਜਿਹੜਾ ਦੂਜਾ ਮੁੰਡਾ ਸੀ ਉਹਨੂੰ ਜਿਹਨੂੰ ਜਿਹਨੇ ਖੂਨ ਵੀ ਇਹਨੂੰ ਮਾਰਿਆ ਉਹ ਘਰੇ ਸੀਗਾ ਆਪਣੇ, ਉਹਨੂੰ ਵੀ ਕੋਲ ਸੱਦ ਕੇ ਪਤਾ ਨਹੀਂ ਕੀ ਠੰਡੇ 'ਚ ਕੀ ਕੁਛ ਪਿਆ ਕੀ ਕੁਛ ਨਹੀਂ, ਤੇ ਪਿਆ ਕੇ ਮੁੰਡੇ ਨੂੰ ਨਹਿਰ ਦੇ ਵਿੱਚ ਹੀ ਛਾਲ ਮਾਰ ਰਾਤ ਵੀ ਡਿੱਗ ਗਿਆ ਦਰਿਆ 'ਚ, ਮਰਾਤੀ ਛਾਲ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡਾ ਬੱਚਾ ਦਰਿਆ 'ਚ?
ਸਾਢੇ ਛੇ ਵਜੇ ਜੀ ਉਹ ਬੇੜੀ ਟੱਪਿਆ ਆ, ਸਾਢੇ ਛੇ ਵਜੇ ਤੋਂ ਬਾਅਦ ਉਹ ਉੱਥੇ ਚਲੇ ਗਏ ਆ। ਮੇਰਾ ਦੇਰ ਹੈ ਛੋਟਾ, ਉਹਨੇ ਫੋਨ ਲਾਇਆ ਮੁੰਡੇ ਨੂੰ, ਉਹਦਾ ਫੋਨ ਸਵਿੱਚ ਆਫ ਹੋਣ ਡਿਆ ਸੀ। ਫਿਰ ਦੂਜੇ ਨੇ ਲਾਇਆ, ਉਹ ਕਹਿੰਦਾ ਉਹਨੂੰ ਫੋਨ ਲਾਇਆ, ਉਹਨੇ ਉਹਨੂੰ ਤਾਂ ਪੁੱਛਿਆ ਵੀ ਮੁੰਡਾ ਆਏ ਨਹੀਂ ਤੁਸੀਂ ਹਜੇ ਤੱਕ ਬਲਾਚੌਰ? ਕਹਿੰਦਾ ਚਾਚਾ ਨਹੀਂ, ਉਹਨੇ ਤਾਂ ਛਾਲ ਮਾਰਤੀ ਦਰਿਆ ਦੇ ਵਿੱਚ। ਅਸੀਂ ਇਹਨਾਂ ਨੇ ਪੁੱਛਿਆ ਵੀ ਤੁਸੀਂ ਦੱਸਿਆ ਕਿਉਂ ਨਹੀਂ ਸਾਨੂੰ ਵੀ ਤੁਸੀਂ ਇਹ ਬੱਚੇ ਨੇ ਛਾਲ ਮਾਰ, ਸਾਨੂੰ ਫੋਨ ਕਿਉਂ ਨਹੀਂ ਕੀਤਾ? ਕਹਿੰਦਾ ਨਹੀਂ ਜੀ, ਉਹਨੇ ਤਾਂ ਹੁਣ ਛਾਲ। ਇਹ ਦੋਵੇਂ ਪਿਓ ਪੁੱਤਰ ਗਏ ਆ, ਜਾ ਕੇ ਇਹਨਾਂ ਦੇ ਵੀ ਹੱਥੀਂ ਉਹ ਪਏ ਆ, ਬਾਅਦ ਵਿੱਚ ਉਹ ਸਾਈਡ ਤੇ ਹੋ ਗਏ ਆ। ਜਦੋਂ ਸਾਰੇ ਘਰ 'ਚ ਪਤਾ ਲੱਗਿਆ, ਸਾਨੂੰ ਪਤਾ ਲੱਗਿਆ, ਅਸੀਂ ਆਏ, ਅਸੀਂ ਫੋਨ ਨੂੰ ਪੁਲਿਸ ਨੂੰ ਵੀ ਫੋਨ ਕੀਤਾ, ਉਦੋਂ ਸਾਡੀ ਕੋਈ ਨੇ ਪੁਲਿਸ ਨੇ ਵੀ ਨਹੀਂ ਸੁਣੀ। ਦਸ ਵਜੇ ਪੁਲਿਸ ਆਈ ਜੀ, ਅਸੀਂ ਉੱਥੇ ਮੁੰਡੇ ਨੂੰ ਲੱਭੀ ਆ, ਨਾ ਮੁੰਡਿਆਂ ਨੇ ਸਾਨੂੰ ਕੁਛ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਨੇ। ਜਦੋਂ ਪੁਲਿਸ ਆਈ ਉਦੋਂ ਮੁੰਡੇ ਬਾਹਰ ਆਏ ਆ, ਉਹਨਾਂ 'ਚ ਸਾਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ ਜੀ, ਨਾ ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲਬਾਤ ਸੁਣੀ ਆ।
ਕਿੰਨੇ ਘੰਟੇ ਬਾਅਦੋਂ ਬੱਚੇ ਦੀ ਲਾਸ਼ ਦਰਿਆ 'ਚੋਂ ਕੱਢੀ ਗਈ?
ਅਸੀਂ ਜੀ ਸਾਢੇ ਛੇ ਵਜੇ ਦਾ ਡਿੱਗਿਆ, ਸੱਤ ਵਜੇ ਦਾ ਡਿੱਗਿਆ, ਕੱਲ੍ਹ ਸਵੇ ਦੂਜੇ ਦਿਨ ਬਾਰਾਂ ਵਜੇ ਲਾਸ਼ ਇੱਕ ਵਜੇ ਤੱਕ ਮਿਲੀ ਗੋਤਿਆਂ ਖੋਰ ਕੋਲੋਂ, ਜਿਹੜੇ ਗੋਤੇ ਉਹ ਕੱਢਦੇ ਆ ਲਾਸ਼ਾਂ।
ਅ, ਜੋ ਪ੍ਰਸ਼- ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚੇ, ਕੀ ਉਹਨਾਂ ਵੱਲੋਂ ਕਿਹਾ ਗਿਆ?
ਦੇਖੋ ਜੀ, ਉਹਨਾਂ ਵੱਲੋਂ ਤਾਂ ਕੋਈ ਸਾਨੂੰ ਬਹੁਤਾ ਉਹ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕੁਛ ਇੰਨਾ ਵਧੀਆ ਕੁਛ ਸਾਡੀ ਕੋਈ ਸਹਾਇਤਾ ਨਹੀਂ ਕੀਤੀ ਉਹਨਾਂ ਨੇ। ਸਗੋਂ ਦਸ ਵਜੇ ਪੁਲਿਸ ਉੱਥੇ ਆਈ ਦਰਿਆ ਤੇ, ਅਸੀਂ ਉੱਥੇ ਪਾਗਲਾਂ ਵਾਂਗੂ ਖੜੇ ਬੱਚੇ ਨੂੰ ਲੱਭਣ ਡੇ ਹਾਂ। ਪੁਲਿਸ ਪਰਲੇ ਦਰਿਆ ਤੇ ਆਈ, ਉੱਥੇ ਹੀ ਖੜ ਕੇ ਉੱਥੇ ਹੀ ਲੋਕਾਂ ਨਾਲ ਗੱਲਾਂ ਕਰਕੇ ਚਲੇ ਗਏ। ਉਹਨੇ ਸਾਨੂੰ ਕੁਛ ਨਹੀਂ ਪੁੱਛਿਆ ਵੀ ਤੁਹਾਡਾ ਬੱਚਾ ਲੱਭ ਗਿਆ ਜਾਂ ਨਹੀਂ ਲੱਭ ਗਿਆ। ਸਗੋਂ ਮੈਡਮ ਕਹਿੰਦੀ ਮੈਂ ਉੱਤੋਂ ਆਉਂਦੀ ਆ ਜੀ, ਨਾਲ ਦਰਿਆ ਬੱਚਾ ਮਰਿਆ ਪਿਆ ਬੇੜੀ ਵਿੱਚ, ਅਸੀਂ ਲੱਭਦੇ ਪਏ ਹਾਂ ਜੀ। ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ, ਸਾਡਾ ਸਾਥ ਕੋਈ ਨਹੀਂ। ਅੱਜ ਸਾਨੂੰ ਪੰਜ ਦਿਨ ਹੋ ਗਏ ਰੋਲਦਿਆਂ ਨੂੰ। ਕਦੇ ਅਸੀਂ ਰੋਪੜ ਜਾਂਦੇ ਹਾਂ, ਕਦੇ ਅਸੀਂ ਬਲਾਚੌਰ ਜਾਂਦੇ ਹਾਂ, ਕਦੇ ਅਸੀਂ ਚੰਡੀਗੜ੍ਹ, ਸਾਨੂੰ ਕੋਈ ਨਹੀਂ ਸੁਣਦਾ। ਅੱਗੋਂ ਕਹਿੰਦੇ ਜੋ ਕਰਨਾ ਕਰ ਲਓ, ਪੁਲਿਸ ਕਾਰਵਾਈ ਕਰ, ਜੋ ਵੀ ਕਰਨੀ ਕਰ ਲਓ, ਅਸੀਂ ਨਹੀਂ ਪਰਚਾ ਕੱਟਣਾ।
ਅ, ਪ੍ਰਸ਼ਾਸਨ ਤੋਂ ਹੁਣ ਤੁਹਾਡੀ ਮੰਗ ਕੀ ਹੈ ਜੀ?
ਸੰਤ ਜੀ ਇਹੀ ਆ, ਉਹਦੇ ਵਿਚਾਰੇ ਦੀਆਂ ਨਾ ਉਹ ਰੁਲੇ। ਪਰਸੋਂ ਚੌਦਾਂ ਪੰਜ ਦਿਨ ਹੋ ਗਏ ਜੀ ਉੱਤੇ ਬਰਫ਼ ਚਲਾਇਆ ਪਿਆ ਜਵਾਕ, ਨਾ ਅਸੀਂ ਉਹਦਾ ਸੰਸਕਾਰ ਕਰ ਸਕਦੇ, ਨਾ ਕੋਈ ਸਾਨੂੰ ਪੁਲਿਸ ਦੇਣ ਡਿਆ ਕੁਛ, ਦੱਸਦੀ ਵੀ ਨਹੀਂ ਕੁਛ ਪਈ ਵੀ ਤੁਹਾਡਾ ਪਰਚਾ ਕੱਟ ਦਿਓ। ਸਗੋਂ ਅੱਗੇ ਕਹਿੰਦੇ ਕੁਛ ਨਹੀਂ, ਤੁਸੀਂ ਆਪਦਾ ਰਾਜੀਨਾਮਾ ਕਰ ਲਓ, ਬੱਚੇ ਦੇ ਤੁਸੀਂ ਉਹ ਕਰਵਾ ਦਿਓ, ਸੰਸਕਾਰ ਕਰਵਾ ਦਿਓ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਲਖਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰੇ ਪਿੰਡ ਮਾਛੀਵਾੜਾ ਜੀ, ਮੈਂ ਮੁੰਡੇ ਦਾ ਫੁੱਫੜ ਲੱਗਦਾ ਜੀ।
ਅ, ਕੀ ਗੱਲਬਾਤ ਹੋਈ ਹੈ ਜੀ ਬੱਚੇ ਨਾਲ?
ਗੱਲ ਪਤਾ ਵੀ ਸਾਨੂੰ ਤਾਂ ਫੋਨ ਗਿਆ ਜੀ ਸੱਤ ਵਜੇ, ਸੱਤ ਸਾਢੇ ਸੱਤ ਵਜੇ। ਇਹ ਦੱਸਦੀ ਵੀ ਇਹਨੇ ਕਿਤੇ ਨਾ ਦੋਸਤਾਂ ਨੇ ਕ- ਕਹਿੰਦੇ ਵੀ ਕੋਈ ਚੱਲਦੀ ਹੋਣੀ ਇਹਨਾਂ ਦੀ, ਤੋਂ ਦੱਸਿਆ ਹੋਣਾ, ਪ- ਪ- ਪਤਾ ਲੱਗ ਜਾਣਾ ਜੀ ਜੋ ਵੀ ਹੈਗਾ। ਔਰ ਪੰਜ ਵਜੇ ਸਾਢੇ ਪੰਜ ਵਜੇ ਦੋਸਤ ਕਹਿੰਦੇ ਵੀ ਮੇਰੇ ਇੱਕ ਬਰਥਡੇ ਆ, ਅ, ਜਿਹੜਾ ਦੋਸਤ ਬਾਹਰ ਹੈਗਾ ਇਹਦੇ ਨਾਲ, ਜਿਹਦੇ ਕੋਲ ਹਰ ਟਾਈਮ ਰਹਿੰਦਾ ਸੀ ਰਾਤ ਨੂੰ, ਚਲੋ ਦਿਨ ਰਾਤ ਅ, ਇੱਕ ਦੂਜੇ ਨਾਲ ਰਹਿੰਦੇ ਸੀਗੇ। ਪ- ਪ- ਪਤਾ ਨਹੀਂ ਹੁਣ ਅੱਗੇ ਕੀ ਗੱਲ ਹੋ ਗਈ ਨਾ। ਤੇ ਸਾਢੇ ਪੰਜ ਵਜੇ ਕਹਿੰਦਾ ਜੀ ਮੇਰਾ ਬਰਥਡੇ ਆ, ਮਿੰਟੂ ਤੂੰ ਵੀ ਆ ਜਾ। ਤੇ ਚਲੋ ਇਹ ਬੱਚਾ ਸੀ, ਦੋਸਤ ਬਣਿਆ, ਭੱਜ ਗਿਆ। ਬਾਅਦ ਚ ਦੱਸਦੇ ਬਲਾਚੌਰ ਗਏ, ਜੋ ਖਾਣ ਪੀਣ ਦਾ ਸਾਧਨ ਸੁਧਨ ਲਿਆਂਦਾ ਦੱਸਦੇ ਨੇ। ਉਹ ਤੋਂ ਬਾਅਦ ਇਹ ਦੂਜਾ ਦੋਸਤ ਇੱਕ ਹੋਰ ਸੱਦ ਲਿਆ ਉਹਨੇ, ਜਿਹੜੇ ਮਿੰਟੂ ਦੇ ਦੋਸਤ ਨੇ। ਤੇ ਫਿਰ ਦਰਿਆ ਦੇ ਅੰਦਰ ਜਾ ਕੇ ਜਿੱਥੇ ਡੂੰਘਾ ਪਾਣੀ ਆ ਉੱਥੇ ਬੈਠ ਕੇ ਕਹਿੰਦੇ ਵੀ ਪਾਰਟੀ ਚੱਲਦੀ ਸੀ ਇਹਨਾਂ ਦੀ। ਪਾਰਟੀ ਚੱਲਣ ਤੋਂ ਬਾਅਦ ਤੇ ਇਹਨਾਂ ਨੇ ਕੀ ਕੀਤਾ ਵੀ ਮਿੰਟੂ ਆ, ਉਹਨੂੰ ਤਾਰੀ ਨਹੀਂ ਜਮੀ ਜਾਂਦੀ ਸੀਗੀ। ਇਹ ਤਾਂ ਪ- ਪਤਾ ਲੱਗਿਆ ਵੀ ਇਹਨਾਂ ਨੇ ਫਿਰ ਉਹਨੂੰ ਪਾਣੀ 'ਚ ਧੱਕਾ ਮਾਰਤਾ। ਪਹਿਲਾਂ ਤਾਂ ਵੀ ਬਹਾਨੇ ਨਾਲ ਪਤਾ ਕਿ ਕੱਪੜੇ ਖੋਲ ਖੋਲ੍ਹੇ ਇਹਨਾਂ ਨੇ ਉਹਦੇ, ਪਤਾ ਨੀ- ਪਤਾ ਲੱਗਿਆ ਵੀ ਉਹਨੂੰ ਫੜ ਕੇ, ਮੁੰਡਾ ਹੌਲੀ ਉਮਰ ਦਾ ਸੀਗਾ, ਜ਼ਿਆਦਾ ਤਕੜਾ ਸੀਗਾ। ਜੇ ਹੁਣ ਬੰਦੇ ਨੂੰ ਆਪਾਂ ਕੋਈ ਮੰਨਦੇ ਵੀ ਪਊਆ ਲਵਾਤਾ ਤੇ ਪੈਗ ਵੱਧ ਲਵਾਤਾ, ਬੰਦਾ ਸੈਟਲ ਹੋਇਆ ਹੁੰਦਾ।
ਕਿੰਨੀ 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 ਉਮਰ ਸੀ ਬੱਚੇ ਦੀ?
ਉਮਰ ਤੇਈ ਕੁ ਸਾਲ ਸੀਗੀ ਉਹਦੀ। ਤੇ ਫਿਰ ਉਹਦੇ ਕੱਪੜੇ ਖੋਲ੍ਹੇ ਦੱਸੇ, ਕੱਪੜੇ ਖੋਲ੍ਹ ਕੇ ਉਹ ਪਤਾ ਲੱਗਿਆ ਵੀ ਸੱਟਿਆ ਸੱਟਿਆ ਗਿਆ। ਉੱਥੇ ਮੌਜੂਦਾ ਇੱਕ ਬਾਈ ਜੀ ਸ਼ਨੀਵਾਰ ਮੱਥਾ ਟੇਕਣ ਜਾਂਦੇ ਨੇ, ਤੇ ਉਹ ਵੀ ਥੋੜ੍ਹਾ ਉਹ ਤੋਂ ਪਰਲੇ ਪਾਸੇ, ਕਹਿੰਦਾ ਮੈਂ ਰੌਲਾ ਜਿਹਾ ਸੁਣ- ਸੁਣਿਆ ਸੁਣਿਆ ਸੀਗਾ। ਮੈਂ ਕਿਹਾ ਚੱਲ ਬੱਚੇ ਆ ਖੈਂਬਾਜੀ ਹੁੱਲੜਬਾਜੀ ਕਰਦੇ ਹੋਣਗੇ। ਤੇ ਕੁਛ ਚਿਰ ਬਾਅਦ ਫਿਰ ਜੇ ਘਰਦਿਆਂ ਨੇ ਕਿਹਾ ਵੀ ਹੁਣ ਵੱਜ ਗਏ ਸੱਤ ਵੱਜ ਗਏ, ਵੀ ਮਿੰਟੂ ਹਜੇ ਤੱਕ ਨਹੀਂ ਆਇਆ। ਇਹਨਾਂ ਨੇ ਪਹਿਲਾਂ ਫੋਨ ਲਾਇਆ, ਕਈ ਘੰਟੇ ਮਾਰੀਆਂ, ਚਾਰ ਪੰਜ ਸੱਤ, ਨਹੀਂ ਫੋਨ ਚੱਕਿਆ ਉਹਨੇ। ਫਿਰ ਉਹ ਮੁੰਡਿਆਂ ਨੇ ਫੋਨ ਚੱਕ ਲਿਆ।
ਇਹ ਮਿੰਟੂ ਵਾਲਾ, ਉਹ ਦੋਸਤਾਂ ਨੇ ਕਹਿੰਦਾ ਜੀ ਉਹਦਾ ਮਿੰਟੂ ਦੇ ਅ, ਵਿੱਚ ਛਾਲ ਮਾਰਤੀ। ਇਹ ਕਹਿੰਦੇ ਕਾਰਨ ਕੀ, ਛਾਲ ਕਿਉਂ ਮਾਰ ਮਾਰ ਕਿਉਂ ਮਾਰਤੀ? ਫਿਰ ਘਰਾਂ ਮੁੰਡੇ ਦਾ ਚਾਚਾ ਸੀਗਾ ਇੱਕ, ਮੁੰਡੇ ਦਾ ਚਾਚੇ ਦਾ ਮੁੰਡਾ ਸੀਗਾ। ਇਹ ਭਾਈ ਭੱਜੇ ਗਏ ਉੱਥੇ, ਭੱਜੇ ਗਏ ਤੇ ਉਹ ਫਿਰ ਮੁੰਡੇ ਹੋ ਗਏ ਉੱਥੇ ਸਾਈਡ ਤੇ ਥੋੜ੍ਹੇ ਜਿਹਾ ਸਾਈਡ ਤੇ ਹੋਣਾ। ਚਲੋ ਮੰਡ ਏਰੀਆ ਵਿਚਾਰਾ ਬਹੁਤ ਵਧੀਆ ਏਕਾ ਇਹਨਾਂ ਦਾ, ਤੇ ਸਾਰੇ ਭੱਜੇ ਗਏ ਉੱਥੇ। ਭੱਜਣ ਬਾਅਦ ਹਲਾ ਹਗਰ ਮੱਚ ਗਈ ਤੇ ਸਾਨੂੰ ਵੀ ਫੋਨ ਚਲ ਗਿਆ। ਚਲੋ ਅਸੀਂ ਵੀ ਪਹੁੰਚ ਗਏ ਸੀ ਮੌਕੇ ਤੇ। ਫਿਰ ਜਦ ਜਦ ਉਹ ਮੁੰਡਾ ਪਤਾ ਲੱਗਿਆ ਸਾ ਮੇਰੇ ਮੌਕੇ ਤੇ ਮੁੰਡੇ ਦਾ ਮਾਮਾ ਸੀ, ਉਹ ਪੰਜ ਸੱਤ ਬੰਦੇ ਲਿਆ ਕੇ ਇਹਦੇ ਚਾਚੇ ਨੂੰ ਔਰ ਅ, ਚਾਚੇ ਮੁੰਡੇ ਨੂੰ ਕੁੱਟਣ ਪੈ ਗਏ। ਵੈਸੇ ਅੱਜ ਡੈਥ ਵੀ ਹੋਈ ਮੁੰਡੇ ਦੇ ਚਾਚੇ ਦੀ, ਸੱਟਾਂ ਨਿਕਲੀਆਂ ਵਿਚਾਰੇ ਦੀਆਂ ਬਹੁਤ। ਤੇ ਇਸ ਕਰਕੇ ਵੀ ਇਹ ਚੱਕਰ ਕੀ, ਤੁਸੀਂ ਕੁੱਟਣ ਕਾਹਤੋਂ ਪੈ ਗਏ ਇਹਨਾਂ ਨੂੰ, ਵੀ ਇਹ ਵੀ ਉਲਟਾ ਤੁਹਾਡੀ ਗਲਤੀ ਆ। ਫਿਰ ਹੌਲੀ ਹੌਲੀ ਜੀ ਅ, ਪੁਲਿਸ ਨੂੰ ਫੋਨ ਲਾਇਆ ਜੀ, ਪਰ ਉਹ ਮੈਡਮ ਜੀ ਆਏ ਸੀਗੇ ਔਰ ਉਹ ਮੈਡਮ ਜੀ ਆਏ, ਫਿਰ ਉਹਨਾਂ ਨੇ ਅਰੈਸਟ ਕਰ ਲਏ ਉੱਥੋਂ ਮੌਕੇ 'ਤੇ। ਅਰੈਸਟ ਕਰਕੇ ਸਾਡੇ ਕੋਲ ਵੀਡੀਓ ਵੀ ਹੈਗੀ ਅਰੈਸਟ ਕਰਦੇ ਦੀ, ਤੇ ਉਹ ਵੀ ਤੁਹਾਨੂੰ ਪਾ ਦਾਂਗੇ। ਤੇ ਚਲੋ ਰਾਤ ਨੂੰ ਫਿਰ ਦਸ ਗਿਆਰਾਂ ਵਜੇ ਅਮ, ਚਲ ਗਏ ਬੜਾ ਝੋਲ ਲੈ ਕੇ, ਅਸੀਂ ਮਗਰ ਗਏ ਸੀਗੇ। ਮੈਡਮ ਕਹਿੰਦੀ ਜੀ ਤੁਸੀਂ ਜਾਓ ਜੀ ਘਰ ਨੂੰ, ਅਸੀਂ ਕਾਰਵਾਈ ਕਰਾਂਗੇ, ਮੌਕੇ ਦੇ ਬੰਦੇ ਫੜੇ ਗਏ ਨੇ, ਠੀਕ ਹੈ ਜੀ, ਬਾਕੀ ਤੁਸੀਂ ਜਾਓ ਜੀ, ਤੁਹਾਨੂੰ ਨਿਆਂ ਮਿਲੂਗਾ। ਅਸੀਂ ਵਾਪਸ ਆ ਗਏ ਜੀ। ਦੂਏ ਦਿਨ ਅਸੀਂ ਗੋਤਾਖੋਰ ਬੁਲਾਏ ਜੀ, ਗੋਤਾਖੋਰ ਆ ਗਏ ਅੱਠ ਵਜੇ, ਜੋ ਲੱਭਣ ਲੱਗੇ ਲਾਸ਼ ਕਰਦੇ ਕਰਦੇ ਬਾਰਾਂ ਇੱਕ ਵੱਜ ਗਿਆ ਜੀ। ਉਹ ਬੰਦਿਆਂ ਨੇ ਸਾ- ਅਸੀਂ ਸਾਰਾ ਟੱਬਰ ਕੁੱਤਾ ਸਮੇਂ ਰੋਣ ਹੱਕਾ, ਬੁੜੀਆਂ ਦਾ ਨਹੀਂ ਹਿੰਮਤੀ, ਬੰਦੇ ਕੀ ਹਿੰਮਤ ਰਹਿਣੀ ਜੇ ਘਰ ਦਾ ਜਵਾਨ ਬੱਚਾ ਜਾਂਦਾ ਜੀ। ਔਰ ਉਹਨਾਂ ਨੇ ਮਗਰੋਂ ਉਧਰ ਸਭ ਕੁਛ ਸਾਂਭ ਲਿਆ, ਉਹ ਤੁਹਾਨੂੰ ਆ ਪਤਾ ਹੀ ਆ ਵੀ ਕਿਹਨੂੰ ਕਿਹਨੂੰ ਸਾਂਭ ਲਿਆ ਉਹਨਾਂ ਨੇ। ਉਹਨਾਂ ਦੀ ਫਿਰ ਬੋਲੀ ਹੋਰ ਹੋ ਗਈ ਮਹਿਕਮੇ ਦੀ, ਐਵੇਂ ਕਹੀਏ ਜੀ। ਹੁਣ ਅਸੀਂ ਰੋਜ਼ ਖੱਜਲ ਖੁਆਰ ਹੋ ਕੇ, ਸਾਡਾ ਉਰੇ ਸੌ ਡੇਢ ਸੌ ਰਿਸ਼ਤੇਦਾਰੀ ਆਪਣੀ ਘਰ ਦੀ ਘਰ ਦੀ ਆ। ਆਹ ਵੇਖੋ ਪ- ਕਿੰਨੇ ਆ ਕੁਛ ਹੁਣ ਕ- ਹਨੇਰਾ ਥੋੜ੍ਹੇ ਦਿਨ ਘਰ ਨੂੰ ਚਲੇ ਗਏ ਨੇ। ਅਸੀਂ ਰੋਜ਼ ਜਾਂਦੇ ਆ ਥਾਣੇ 'ਚ, ਸਾਨੂੰ ਬੁਲਾ ਲੈਂਦੇ ਆ, ਅਸੀਂ ਤੁਹਾਡਾ ਹੱਕ ਕਰਾਂਗੇ। ਸੋ ਮੁੰਡੇ ਵੀ ਦੂਏ ਦਿਨ ਛੱਡਤੇ ਉਹਨਾਂ ਨੇ। ਅਸੀਂ ਕਿਹਾ ਵੀ ਮੁੰਡੇ ਕਿੱਥੇ ਆ? ਕਹਿੰਦੇ ਮੁੰਡੇ ਤੁਸੀਂ ਮੁੰਡਿਆਂ ਤੋਂ ਕੀ ਲੈਣਾ ਹੈ, ਸਾਡਾ ਕੰਮ ਆ, ਅਸੀਂ ਕਰਾਂਗੇ। ਅਸੀਂ ਕਿਹਾ ਵੀ ਭਾਈ ਉਹਨੇ ਪਰਚਾ ਕਰੋ, ਕੁਛ ਉਹਨਾਂ ਨੇ ਕਤਲ ਕੀਤਾ ਆ ਕੋਈ ਸੁਣਵਾਈ ਨਹੀਂ।
ਬੱਚੇ ਬੱਚੇ ਦਾ ਪੋਸਟਮਾਰਟਮ ਕਰਾਤਾ ਜੀ?
ਫਿਰ ਜੀ ਅਸੀਂ ਉਹ ਹੁਣ ਅਸੀਂ ਕਿਵੇਂ ਕਰਾ ਦਈਏ ਜੀ ਬੱਚੇ ਦਾ ਪੋਸਟ? ਉਹ ਤਾਂ ਕਹਿੰਦੇ ਰਾਜਾ ਰਾਜੀਨਾਮਾ ਕਰ ਲਓ ਤੁਸੀਂ, ਪੋਸਟ ਇੱਕ ਸੌ ਚੁਹੱਤਰ ਲਾ ਲਾ ਦੇਣੇ ਲਾ ਦੇਣੇ ਅਸੀਂ, ਤੇ ਤੁਸੀਂ ਘਰ ਨੂੰ ਜਾਓ ਜੀ। ਹੁਣ ਜਿਹੜਾ ਬੱਚਾ ਮਰਿਆ ਸਾਡਾ ਜਵਾਨ, ਉਹ ਅਸੀਂ ਕਿੱਥੋਂ ਪੂਰਾ ਕਰਾਂਗੇ ਜੀ?
ਬ- ਬੱਚੇ ਦਾ ਸੰਸਕਾਰ ਕਰਤਾ ਜੀ?
ਬੱਚਾ ਸਰਕਾਰ ਨੇ ਕਿਵੇਂ ਕਰਨ ਕਰਾਂਗੇ ਜੀ? ਸਾਨੂੰ ਤਾਂ ਨਿਆਂ ਹੀ ਨਹੀਂ ਮਿਲਦਾ ਹੈਗਾ ਜੀ। ਜੇ ਅਸੀਂ ਦੇਖਣਾ ਜੀ, ਫਿਰ ਐਸਐਸਪੀ ਦਫ਼ਤਰ ਜਾ ਕੇ ਆਏ ਅਸੀਂ ਉੱਥੇ ਆਪਣੇ ਨਵੇਂ ਸ਼ਹਿਰ, ਉਹਨਾਂ ਨੇ ਸਾਨੂੰ ਅਹ, ਕਹਿੰਦੇ ਫਿਰ ਉੱਥੇ ਭੇਜਤਾ। ਕਈ ਪਾਸੇ ਧੱਕੇ ਖਾ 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 ਚੁੱਕੇ ਹਾਂ, ਤਿੰਨ ਦਿਨ ਹੋ ਗਏ ਬੱਚੇ ਦੀ ਲਾਸ਼ ਹਸਪੀਟਲ ਵਿੱਚ ਪਈ ਆ। ਦੇਖੋ ਜੀ, ਅਸੀਂ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹਾਂ ਵੀ ਸਾਨੂੰ ਨਿਆਂ ਮਿਲੇ, ਨਿਆਂ ਮਿਲੇ, ਸਾਡੇ ਪਰਿਵਾਰ ਨੂੰ ਨਿਆਂ ਮਿਲੇ। ਜੇ ਸਾਨੂੰ ਸਾਨੂੰ ਨਿਆਂ ਨਹੀਂ ਮਿਲਣਾ, ਫਿਰ ਤਾਂ ਦੇਖੋ ਸਾਡੇ ਫਿਰ ਕਦ ਕਦ ਜੋਗੇ ਰਹਿ ਗਏ ਅਸੀਂ। ਸਾਨੂੰ ਬੜਾ ਮਾਣ ਆ ਜੀ ਪੁਲਿਸ ਮਹਿਕਮੇ ਬਹੁਤ ਮਾਣ ਆ ਜੀ, ਠੀਕ ਹੈ, ਸੀ ਐਮ ਸਾਹਿਬ ਤੇ ਬਹੁਤ ਸਾਨੂੰ ਮਾਣ ਆ ਜੀ, ਬਹੁਤ ਵਧੀਆ ਸਾਡਾ ਮੁੱਖ ਮੁੱਖ ਮੰਤਰੀ ਹੈ ਜੀ। ਇਹ ਸਾ- ਸਾਰਾ ਅ, ਪਰਿਵਾਰ ਆਮ ਪਾਰਟੀ ਨਾਲ ਸੰਬੰਧ ਰੱਖਦਾ ਜੀ। ਸਾਡੀ ਐਮ ਐਲ ਏ ਸੋ ਕਟਾਰੀਆਂ ਉਹ- ਉੱਥੇ ਵੀ ਜਾ ਕੇ ਆ, ਸਾਡੀ ਉੱਥੇ ਵੀ ਸੁਣਵਾਈ ਨਹੀਂ ਹੋਈ। ਅੱਗੇ ਤੋਂ ਚਲੋ ਜੋ ਵੀ ਹੋਣਾ ਹੋ- ਠੀਕ ਹੈ। ਅੱਜ ਤੇ ਆ ਪ੍ਰਿਤਪਾਲ ਸਿੰਘ ਚਾਚਾ ਦਾ ਰੋਟੀ ਵੀ ਉੱਥੇ ਪ- ਜਾ ਕੇ ਖਾਂਦਾ ਹੁੰਦਾ ਸੀ, ਅੱਜ ਸਾਡੀ ਅੱਜ ਕੱਲ੍ਹ ਸਾਡੀ ਮੰਗ ਇਹ ਹੈ ਜੀ, ਅਸੀਂ ਸੀਐਮ ਜੀ ਨੂੰ ਕਹਿੰਦੇ ਹਾਂ, ਮੁੱਖ ਮੰਤਰੀ ਜੀ ਨੂੰ ਜੀ, ਤੁਸੀਂ ਬਹੁਤ ਵਧੀਆ ਸਾਡੇ ਮੰਤਰੀ, ਸਾਨੂੰ ਨਿਆਂ ਚਾਹੀਦਾ ਹੈ।
ਮੰਗ ਮੰਗ ਕੀ ਹੈ ਜੀ ਹੁਣ ਤੁਹਾਡੀ ਪ੍ਰਸ਼ਾਸਨ?
ਤੇ ਸਾਡਾ ਐਸਐਚਓ ਮੈਡਮ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ, ਡੀਸੀ ਸਾਹਿਬ ਨੂੰ, ਸਾਰੇ ਨੂੰ ਬੇਨਤੀ ਕਰ ਰਹੇ ਆ ਜੀ ਵੀ ਸਾਨੂੰ ਨਿਆਂ ਦਿਓ, ਨਿਆਂ ਦਿਓ। ਅੱਜ ਇਹ ਬੱਚੇ ਕੱਲ੍ਹ ਦੇ ਹੁਣ ਛੁੱਟ ਕੇ ਆ ਗਏ ਨੇ, ਹੁਣ ਉੱਥੇ ਲੋਕਾਂ ਦੀਆਂ ਗੱਲਾਂ ਸੁਣਦੇ ਆ ਵੀ ਸਾਡਾ ਕੀ ਵਿਗਾੜਿਆ ਪ੍ਰਸ਼ਾਸਨ ਨੇ, ਇੱਥੇ ਐ ਆ ਗਏ ਬਾਹਰ, ਐ ਚੁਟਕੀਆਂ ਮਾਰ ਕੇ ਗੱਲ ਕਰਦੇ ਆ, ਸਾਲਾ ਧਮਕੀਆਂ ਦਿੰਦੇ ਨੇ ਸਾਨੂੰ।
ਧਮਕੀ ਦਿੱਤੀ ਹੈ ਇੱਥੇ ਆ ਕੇ।
ਇੱਕ ਰੋ ਰੋ ਕੇ ਸਾਡੇ ਤਾਂ ਅੱਖਾਂ 'ਚ ਪਾਣੀ ਵੀ ਸੁੱਕ ਗਿਆ ਜੀ। ਹੁਣ ਆਹ ਚਾਰ ਦਿਨ ਬੱਚੇ ਦੀ ਲਾਸ਼ ਰੁਲਦੀ ਨੂੰ। ਸਾਨੂੰ ਨਿਆਂ ਚਾਹੀਦਾ, ਨਿਆਂ ਚਾਹੀਦਾ ਜੀ।
ਅਸੀਂ ਧਰਨਾ ਲਾਵਾਂਗੇ।
ਠੀਕ ਹੈ ਜੀ, ਨਹੀਂ ਤੇ ਅਸੀਂ ਭਾਈ ਕੱਲ੍ਹ ਨੂੰ ਡੀਸੀ ਦਫ਼ਤਰ ਸਾਹਿਬ ਬੇਨਤੀ ਕਰਾਂਗੇ, ਐਸਐਸਪੀ ਸਾਹਿਬ ਬੇਨਤੀ ਕਰਾਂਗੇ, ਉੱਥੇ ਆ ਕੇ ਧਰਨੇ ਲਾਵਾਂਗੇ ਜੀ। ਠੀਕ ਹੈ ਜੀ, ਸਾਨੂੰ ਹੱਕ ਚਾਹੀਦਾ। ਠੀਕ ਹੈ ਜੀ, ਹੱਕ ਚਾਹੀਏ। ਧੰਨਵਾਦ।